ਪਹਿਲਾਂ ਇੱਧਰਲੇ ਕਬੂਤਰਾਂ ਦਾ ਹੀ ਨਿਬੇੜਦੇ ਆ ਕੰਮ। ਉਹ ਕਰ ਲਾ ਵੀਰੇ, ਹੈ ਪਾਣੀ?
ਦਾਣੇ ਦਾਣੇ
ਹਾਂ, ਦਾਣੇ ਉਧਰੋਂ ਭਰ ਕੇ ਲਿਆਉਣੇ ਪੈਣੇ ਆ ਢੋਲ ਚੋਂ,
ਦਾਣੇ ਦਾਣੇ। ਠੀਕ ਹੈ ਜੀ।
ਖਤਮ ਹੋ ਗਏ ਤਾਂ ਜਮਾਂ ਹੀ ਹੈ ਨਾ।
ਆਹ ਭਰ ਲਿਆ ਮੈਂ, ਲੈ ਕੇ ਆਇਆ ਮੈਂ ਦਾਣੇ।
ਉਹ ਚਾ ਜਿਹੜੇ ਕਣਕ ਕੱਢਦੇ ਆ ਉਹ ਤਾਂ ਹੀ ਦਵਾਈ ਧਰੀ, ਦਵਾਈ ਦੇਖ ਲਈ ਵੀਰੇ, ਖੁੱਲਾ?
ਜਿਹੜਾ ਖੁੱਲਾ ਉਹਦੇ ਵਿੱਚ ਜਿਹਦੇ ਪਹਿਲਾਂ ਭਰਦੇ ਆ, ਉਹਦੇ ਵਿੱਚ ਹੀ ਲੈ ਕੇ ਆਉਣਾ।
ਹਾਂ ਦੇਖ ਲਈ। ਕਣਕ ਗਿਆ ਵੀਰਾ ਭਰਨ, ਉਹ ਬਚਿਆ ਲੈ ਸਾਲੇ ਕਿੱਥੇ ਬੈਠਣ ਲੱਗ ਗਿਆ ਤਾਂ ਹੋ ਗਏ ਦੋਏ ਕਾਇਮ ਬਚੇ। ਇੱਕ ਤਾਂ ਮੌਜ ਹੈ ਪੂਰਾ ਹੈ, ਦੋਨੇ ਕਲਕਾਨ ਤੇ ਜੇ, ਤੇ ਦੂਜੇ ਟੱਟੂ ਟੱਟੂ ਜੇ ਕਿੱਥੇ ਨੇ? ਛੋਟੂ ਛੋਟੂ ਜੇ ਬਚੇ, ਉਹ ਸਾਡੇ ਕਿਤੇ ਨਹੀਂ ਦਿਖਦੇ। ਇਹਦੇ ਤਾਂ ਬਾਈ ਮੈਨੂੰ ਲੱਗਦਾ ਅੰਡੇ ਖਰਾਬ ਹੋ ਗਏ। ਚਲੋ ਦੇਖਦੇ ਆ, ਦੂਏ ਛੋਟੇ ਬੱਚੇ ਨਹੀਂ ਦਿਖਦੇ ਯਾਰ। ਚੱਲ ਦੇਖਦੇ ਆ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ? ਲਓ ਵੀ ਕਰਤੀ ਬਲੌਗ ਦੀ ਸਟਾਰਟਿੰਗ, ਤੁਹਾਨੂੰ ਦਿਖਾਉਣੇ ਅੱਜ ਕਬੂਤਰ ਡਾਈ ਆ। ਉਹ ਛੋਟਾ ਬੱਚਾ ਰਹਿ ਗਿਆ ਇੱਕ, ਲੈ ਇੱਕ ਬੜਾ ਹੋ ਗਿਆ, ਇੱਕ ਛੋਟਾ ਰਹਿ ਗਿਆ। ਕਰਦੇ ਆ ਇਹਨਾਂ ਦਾ ਵੀ ਹੱਲ। ਤੇ ਚਲੋ ਦਾਣਾ ਪਾਣੀ ਪਾਈਏ ਪਹਿਲਾਂ ਇਹਨਾਂ ਨੂੰ। ਲਓ ਵੀ ਪਹਿਲਾਂ ਆਹ ਖੁੱਡਿਆ ਵੀਰੇ, ਆ ਟਰੇ ਕੱਢੇ ਦੇ ਯਾਰ, ਆ ਇੱਥੇ ਝਾੜੂ ਜਿਹਾ ਮਾਰ ਲਾ ਮੂਹਰੇ, ਸਾਲਾ ਗੰਦ ਪਿਆ।
ਵੈਸੇ ਦਾਣੇ ਉਹ ਤਾਂ ਕਰਦੇ ਨਹੀਂ ਆ ਜੀ। ਆਹ ਦਾਣੇ ਤਾਂ ਜੰਮੇ ਪਏ ਆ ਵਿੱਚ।
ਹਾਂ ਕੱਢ ਦੇ ਇਹਨੂੰ, ਬਾਹਰੇ ਕੱਢ ਦੀ ਉਹਦੇ ਨਾਲ, ਖੁਰਪੇ ਨਾਲ। ਮੈਂ ਕਹਿੰਦਾ ਆ ਫੋੜਾ ਜਿਹਾ ਲੈ ਲਾ, ਸਾਲਾ ਗੰਦ ਜਿਹਾ ਪਿਆ ਪਿਆ।
ਬਾਹਰੇ ਬਾਹਰੇ ਬਾਹਰੇ। ਹੋਰ ਕੀ ਜੀ?
ਲਓ ਵੀ ਇਹ ਖੁੱਡੇ ਦੀ ਵੀ ਕਰਦੀ ਹੈ ਸਫਾਈ ਜੀ ਅੱਜ, ਗੰਦ ਬਹੁਤ ਪਿਆ ਹੋਇਆ ਤਾ ਇਹ ਚ। ਚੱਲ ਇਹਨੂੰ ਆ ਉੱਥੇ ਸੱਟ ਦੇ।
ਕਿੱਧਰ ਕਿੱਥੇ
ਚੱਲ ਹੋ ਗਿਆ ਨਾ ਸਾਫ਼। ਤੇ ਉਹਦੇ ਬੱਚੇ ਚੈੱਕ ਕਰਨੇ ਆ ਯਾਰ ਆਪਾਂ ਨੇ। ਇੱਕ ਬੱਚਾ ਤਾਂ ਠੀਕ ਤਾਂ ਇੱਕ ਦੀ ਨਿਗਾਹ ਰੱਖਣੀ ਪੈਣੀ ਆ। ਆਹ ਆਂਡੇ ਆ ਰੱਖ ਲਏ ਇਹਨੇ ਰੱਖੇ, ਜੱਸੂ ਦਾ ਕਹਿੰਦਾ ਯਾਰ ਦੋ ਨੇ ਰੱਖ ਲਏ,
ਨਹੀਂ?
ਜੱਸੂ ਦਾ ਕਹਿੰਦਾ ਦੋ ਨੇ ਆਂਡੇ ਹੋਰ ਰੱਖ ਲਏ।
ਇੱਕ ਨੇ ਤਾਂ ਆਹ ਧਰ ਲਿਓ ਰੇ,
ਹਾਂ ਇੱਕ ਨੇ ਧਰੇ ਆ, ਇੱਕ ਨੇ ਹੀ ਧਰੇ ਆ ਵੀਰੇ।
ਦੋ ਨੇ ਧਰੇ, ਇੱਕ ਆਹ ਥੱਲੇ ਧਰੇ ਹੋਏ ਨੇ, ਇੱਕ ਆਹ ਧਰੇ ਹੋਏ ਇੱਥੇ, ਇੱਕ ਆਹ ਉੱਪਰ ਧਰੇ ਹੋਏ ਆ।
ਆਜਾ ਥੱਲੇ, ਠੀਕ ਆ। ਮੂਹਰੇ ਇੱਟ ਲਾ ਦੇ ਫਿਰ ਥੱਲੇ ਵਾਲੇ ਦੇ ਹਨਾ। ਆ ਬੱਚੇ ਚੈੱਕ ਕਰੀ,
ਦੋ ਆ। ਠੀਕ ਨੇ ਜੀ, ਦੋਵੇਂ ਸੈੱਟ ਨੇ ਦੋਏ।
ਦੋ ਸੈੱਟ ਨੇ। ਹਾਂ ਸੈੱਟ ਨੇ ਐਨ। ਚੱਲ ਇਹਨਾਂ ਨੂੰ ਹੁਣ ਐਂ ਕਰ ਵੀਰੇ, ਪਹਿਲਾਂ ਨਾ ਸਰੋਂ ਭਰ ਥੋੜੀ ਉਹ ਚ।
ਹੂੰ ਉਹਦੇ ਵਿੱਚ ਟਰੇ 'ਚ ਪਾ ਲਈਏ।
ਹਾਂ ਕਬੂਤਰ ਹੀ ਸਾਲੀ ਦੱਬਦੀ ਐ ਬੱਚਿਆਂ ਨੂੰ। ਟਰੇ ਚ ਨਹੀਂ, ਖੜ ਜਾ, ਆਓ ਚ ਪਾਓ ਵਰਤਮਾਨ ਜੇ ਚ ਝਾੜ ਲਾ ਉਹਨੂੰ, ਉਹਦਾ ਸਾਲੀ ਉੱਪਰ ਪਾਣੀ ਪੈ ਗਿਆ ਤਾਂ ਉਹ ਚ ਸਰੋਂ ਚ।
ਹੂੰ ਅੱਛਾ,
ਹਾਂ ਜਮਾਂ ਹੀ ਖਤਮ ਹੋ ਗਈ ਦੀ ਖਰਾਬ।
ਮੈਂ ਕਿਹਾ ਨੂਰੀ ਦੇ ਵੀ ਦਰਸ਼ਨ ਕਰਾ ਦਈਏ, ਬਹੁਤ ਦਿਨ ਹੋ ਗਏ। ਹਾਂ ਵੀ ਨੂਰੀ, ਆਹ ਦੇਖੋ ਮੱਛਰ ਨੇ, ਮੱਛਰਾਂ ਨੇ ਯਾਰ ਕਿੰਨਾ ਬੁਰਾ ਹਾਲ ਕਰਿਆ। ਹਾਂ ਹਾਂ ਕਿਆ ਹੋ ਗਿਆ? ਕੱਦ ਦੇਖੋ ਬਾਈ ਹੁਣ ਨੂਰੀ ਦਾ। ਲੈ ਆ ਹੁਣ ਮੈਂ ਹੱਥ ਪੂਰੇ ਖੜੇ ਕਰੇ ਹੋਏ ਆ ਉੱਪਰ ਨੂੰ, ਠੀਕ ਆ। ਹੁਣ ਦੇਖੋ ਕੱਦ ਲੈ, ਨਲਾਉਣੇ ਵਾਲੀ ਹੋਈ ਹੋਈ ਆ ਹੁਣ। ਨਿਰਭੈ ਸਿੰਘ ਟੋਕਾ ਕਰ ਰਿਹਾ। ਹਾਂ ਇੱਥੋਂ ਭਰ ਲਾ ਵੀਰੇ ਸਰੋਂ, ਜੋੜਿਆਂ ਨੂੰ ਪਾ ਦਿਆ ਕਰਾਂਗੇ। ਉਹ ਸਾਲਿਆਂ ਨੇ ਆਂਡੇ ਹੋਰ ਖਾਨੇ 'ਚ ਰੱਖੇ ਆ, ਸਾਲੇ ਬੈਠੀ ਹੋਰ 'ਚ ਜਾਂਦੇ ਨੇ। ਕਾਹਦੀਆਂ ਫੁੱਦੂ ਗੱਲਾਂ ਹੈ।
ਆਪੇ ਬਹਿ ਆਪੇ ਬਹਿ ਜਾਣਾ ਜੀ ਇਹਨਾਂ ਨੇ।
ਹਾਂ ਲਓ ਵੀ ਇਹਨਾਂ ਨੂੰ ਦਾਣਾ ਪਾਣੀ ਪਾ ਦਈਏ, ਸਰੋਂ ਤੇ ਕਣਕ। ਕਣਕ ਥੋੜੀ ਜਿਹੀ ਪਾਈ ਬਸ ਹੁਣ।
ਥੋੜੀ ਪਾਉਂਗਾ ਜੀ।
ਆ ਸਰੋਂ ਵੀ ਜ਼ਿਆਦਾ ਪਾਤੀ ਵੀਰੇ,
ਆਹ ਅੱਧਾ ਢੱਕਣਾ।
ਇਹ ਤਾਂ ਬਹੁਤ ਆ ਜਾਂਦੀ ਹੈ ਸਾਲੇ 'ਚ। ਅੱਧਾ ਕੇ ਢੱਕਣ ਉਹਦਾ ਪਾ ਦੀ ਕਣਕ ਦਾ।
ਹਾਂ ਜੀ।
ਹਾਂ ਨਿਰਭੈ ਸਿੰਘ ਐਨ ਓਕੇ। ਅਚਾਰ ਵਾਲਿਆਂ ਨੇ ਕਦ ਆਉਣਾ? ਅੱਛਾ ਅੱਜ ਦੇਖ ਕੇ ਜਾਣਗੇ ਮੱਕੀ ਹੈ। ਬਸ ਬਸ ਵੀਰੇ ਬਸ, ਮਿਕਸ ਜਿਹਾ ਖਾ ਲੈਣਗੇ। ਖਾ ਲਓ ਬਈ, ਛਕੋ। ਇਹਨਾਂ ਦਾ ਕੰਮ ਨਿਬੇੜਤਾ। ਪਾਣੀ ਧਰ ਦੇ ਵੀਰੇ। ਸਾਲੇ ਉਹ ਤੁਹਾਨੂੰ ਆਂਡੇ ਨਹੀਂ ਦਿਖਦੇ ਕਿੱਥੇ ਰੱਖੇ ਹੋਏ ਆ। ਉਹ ਤਾਂ ਬੱਚੇ ਬਈ ਸੈੱਟ ਨੇ, ਬਾ ਪਲ ਜਾਣਾ ਹੁਣ। ਚਲੋ ਇਹਨਾਂ ਨੂੰ ਦਾਣਾ ਪਾਣੀ ਪਾ ਕੇ ਫਿਰ ਉੱਧਰ ਚੈੱਕ ਕਰੀਏ ਕੀ ਆਪਾਂ। ਲਓ ਵੀ ਸਰੋਂ ਇਹ ਚ ਪਾਤੀ, ਦਾਣੇ ਉੱਧਰ ਪਾ ਦੇ, ਪਾਣੀ ਭਰਨਾ ਵੀਰੇ ਹਲੇ।
ਹੂੰ।
ਪਾਣੀ ਭਰ ਲਿਆ ਆਪਾਂ, ਉਹ ਚੈੱਕ ਕਰ ਲਈਏ ਬਚੇ ਬੁਚੇ ਜੀ ਵੀ ਸੈੱਟ ਨੇ ਆਂਡੇ। ਆਹ ਆਂਡਿਆਂ ਦਾ ਡਾਊਟ ਹੈ ਮੈਨੂੰ।
ਨਿਕਲੇ ਹੋਣਾ ਮੈਨੂੰ, ਮੈਂ ਰਾਤ ਦੇਖਿਆ ਜੀ, ਮੈਨੂੰ ਲੱਗਦਾ ਨਿਕਲੇ ਹੋਣਗੇ, ਇਹ ਭਾਰੀ ਨੇ।
ਹਾਂ
ਬਾਹਰ ਨਿਕਲੇ ਹੋਣਾ ਜੀ ਫਿਰ ਤਾਂ।
ਕਬੂਤਰ ਬਹਿਣੋਂ ਕਾਹਤੇ ਹਟ ਗਏ ਇਹਦੇ ਪਰ?
ਬਹਿਣ ਤੇ ਹਟ ਗਏ ਫੇਰ ਤਾਂ ਨਹੀਂ ਨਿਕਲਦੇ ਜੀ।
ਪਰ ਆਂਡੇ ਗਰਮ ਪਏ ਨੇ।
ਫੇਰ ਬਹਿੰਦੇ ਨੇ।
ਤੇ ਇਹਦੇ ਦੇਖਣੇ ਆ ਬਸ ਆਪਾਂ ਨੇ। ਇਹਦੇ ਦੋ ਇਹ ਸੈੱਟ ਨੇ, ਸੈੱਟ ਨੇ, ਸੈੱਟ ਨੇ। ਇੱਕ ਛੋਟਾ ਰਹਿ ਗਿਆ ਪਰ ਚਲੋ ਕੋਈ ਚੱਕਰ ਨਹੀਂ। ਇੱਕ ਨੇ ਆਂਡੇ ਧਰੇ ਆ, ਦੋ ਨੇ ਉਧਰ, ਤਿੰਨ ਨੇ, ਚਾਰ ਨੇ, ਪੰਜ ਨੇ, ਛੇ, ਸੱਤ, ਸੱਤ ਨੇ ਰੱਖੇ ਹੋਏ ਆ। ਚਲੋ ਨਿਕਲੇ ਆਉਣ। ਦੋ ਕਬੂਤਰੀਆਂ ਫੜ ਕੇ ਉੱਪਰ ਲੈ ਕੇ ਜਾਣੀਆਂ ਆਪਾਂ ਨੇ, ਹਰੀ ਲਾਲ ਕੱਛ ਦੀ ਤੇ ਹਰੀ ਕਾਂਤ ਵਾਲੀ। ਠੀਕ ਆ, ਤੇ ਬਾਕੀ ਤਾਂ ਓਕੇ ਆ ਰਿਪੋਰਟ। ਚਲੋ ਚਲੋ ਚੁਗ ਲਓ ਚੁਗ ਲਓ। ਪਾਣੀ ਵੀ ਲਿਆਂਦਾ ਬਈ ਤਾਜ਼ਾ ਐਨ ਤਾਜ਼ਾ ਵੀਰੇ ਧਰ ਦੇ।
ਹੁਣ ਆਏ ਆ ਨਾ ਜੀ ਸ਼ਾਮ ਤੱਕ ਦੀ ਨਿਸ਼ਾ, ਦੁਪਹਿਰ ਤੱਕ ਦੀ।
ਹਾਂ ਜੀ।
ਦੁਪਹਿਰ ਨੂੰ ਫੇਰ ਰਜਾ ਕੇ ਚੱਲ ਫੇਰ ਮੌਜ ਹੈ। ਇਹਦੇ ਪੈਰ ਤੇ ਫੰਗ ਕਿੰਨੇ ਆਏ ਆ ਵੀਰੇ ਆ ਛੋਟੇ ਬੱਚੇ ਦੇ, ਦੇਖ ਮੌਜ ਹੈ ਪੂਰਾ ਆ ਦੇ।
ਹਾਂ, ਆ ਡੱਕੇ ਵਾਲਾ ਹੋਊਗਾ।
ਹਾਂ ਲੈ ਬਈ ਕਬੂਤਰੀਆਂ ਫੜ ਲਾ ਬਸ ਵੀਰੇ। ਤੇ ਆ ਇਹਨਾਂ ਨੂੰ ਕੱਢ ਵੀਰੇ ਥੱਲੇ, ਤਾਂ ਮਰ ਜਾਣਗੇ ਸਾਲੇ।
ਇਹਨਾਂ ਨੇ ਹੁਣ ਦੇਖਿਆ ਤੁਹਾਡੇ ਸਾਹਮਣੇ ਬਾਹਰ ਨਿਕਲੇ ਆਉਣਾ ਸਾਰਿਆਂ ਨੇ।
ਚਲੋ ਚਲੋ ਬਈ ਦਾਣਾ ਪਾਣੀ ਪਾਤਾ, ਥੱਲੇ ਵਾਲਾ ਕੰਮ ਆਪਣਾ ਓਕੇ ਆ।
ਬਾਹਰ ਨਾ ਵੜਦੇ ਆ ਦੂਏ ਕਬੂਤਰ।
ਹੁਣ ਚੱਲਦੇ ਆ ਉੱਪਰ, ਕਬੂਤਰ ਉਡਾਈਏ ਕਿਹੜੇ ਉਡਾਉਣੇ ਨੇ ਦੇਖਦੇ ਆ ਫਿਰ। ਦੋਏ ਕਬੂਤਰੀਆਂ ਲੈ ਕੇ ਪਹੁੰਚ ਗਏ ਵੀ ਉੱਪਰ। ਇਹ ਥੱਲੇ ਉਤਰਦੀਆਂ ਨੇ ਨਾ, ਇਹਨਾਂ ਨੂੰ ਛੱਡਦੇ ਆ ਅੰਦਰ, ਕਬੂਤਰ ਉਡਾਈਏ। ਲਓ ਵੀ ਮਿੱਤਰੋ, ਪਾਣੀ ਪੂਣੀ ਭਰ ਲਿਆ, ਸਰਿੰਜ ਭਰ ਲਈ। ਜਿਹੜੇ ਜਿਹੜੇ ਕਬੂਤਰ ਵਿਹਲੇ ਆ, ਜਿਹੜੇ ਜਿਹੜੇ ਬੱਚੇ ਵਿਹਲੇ ਨੇ, ਉਹਨਾਂ ਨੂੰ ਪਾਣੀ ਲਾ ਕੇ ਛੱਡੀਏ ਤੇ ਫਿਰ ਦੇਖਦੇ ਆ ਕਿਵੇਂ ਉੱਡਦੇ ਆ। ਤੇ ਕੁਛ ਕਣਕ ਵੀ ਧੋਣੀ ਆ ਆਪਾਂ ਨੇ ਮਸ਼ੀਨ ਵਾਲੀ, ਕਣਕ ਪਈ ਆ ਮੋਟਰ ਤੇ, ਉਹ ਮੋਟਰ ਤੇ ਧੋ ਲਾਂਗੇ ਜਾ ਕੇ। ਤੇ ਪਾਣੀ ਪੂਣੀ ਰੈਡੀ ਆ ਆਪਣਾ, ਵੀਰਾ ਫੜਦਾ ਕਬੂਤਰ। ਜਿਹੜੇ ਜਿਹੜੇ ਵਿਹਲੇ ਹੋਏ ਉਹ ਉਡਾਈ ਜਾਵਾਂਗੇ ਪਾਣੀ ਦੇ ਦੇ ਕੇ। ਲੈ ਵੀ ਛੱਡ ਵੀਰੇ ਪਹਿਲਾਂ ਕਾਲੀ ਬੋਤਲ ਵਾਲਾ ਹਨਾ। ਚੱਲ ਬਈ ਇੱਕ ਆਹ ਕਿਹੜਾ?
ਕਾਲੀ ਪੂੰਛ ਕਾਲਾ ਡੰਡਾ।
ਅੱਛਾ, ਕਾਲਾ ਡੰਡਾ ਕਾਲੀ ਟੌਰੀ ਵਾਲਾ। ਇਹ ਚੱਲ ਵੀ ਛੋਟਾ ਬੱਚਾ ਨੀਲਾ, ਚੱਲ ਵੀ ਨੀਲਿਆ। ਥੋੜੀ ਥੋੜੀ ਦਾਣਿਆਂ ਦੀ ਰਹਿائش ਹੈ ਤਾਂ ਕਰਕੇ ਪਾਣੀ ਨਹੀਂ ਲਾਇਆ। ਜਿਹੜਾ ਵਿਹਲਾ ਹੋਇਆ ਉਹਨੂੰ ਲਾ ਦਿੰਨੇ ਆ। ਤਿੰਨ ਉਡਾ ਤੇ ਆ ਫਿਰਦੇ ਆ ਤਿੰਨੇ। ਅੱਜ ਹੋਰ ਕਿਸੇ ਦਾ ਉੜਦਾ ਨਹੀਂ, ਬਸ ਆ ਇੱਕੇ ਉੜਦਾ ਆ ਫਿਰਦਾ। ਇਹ ਇਹਨਾਂ ਦਾ ਹੁਣ ਬੱਬੀ ਉਹਨਾਂ ਦਾ, ਬਾਕੀ ਕੋਈ ਨਹੀਂ ਉੜਦਾ ਹਾਲੇ ਤੱਕ। ਇਹ ਕਿਹੜੀਆਂ? ਇੱਕ ਤਾਂ ਜਰਦੀਆਂ ਕਰ ਗਿਆ ਅੱਖਾਂ, ਇੱਕ ਸ਼ਾਖੀਆਂ ਹੈ।
ਸ਼ਾਖ ਹੈ। ਹਾਂ ਜੀ।
ਕਾਲੇ ਪੱਲੇ ਵਾਲਾ
ਆਹ ਪੀਲੀ ਅੱਖ ਇਹਦੀ।
ਠੀਕ ਆ, ਚੱਲ ਛੱਡ ਦੇ।
ਇੱਕ ਘੱਟ ਹੈ, ਇੱਕ ਵੱਧ ਹੈ ਪੀਲੀ।
ਠੀਕ ਆ। ਕਾਲੀਆਂ ਲਾਈਨਾਂ ਵਾਲਾ,
ਇਹ ਟਾਈਮ ਨੋਟ ਕਰਿਓ।
ਕਾਲੇ ਪੱਲੇ ਵਾਲਾ। ਟਾਈਮ ਤਾਂ ਹੈਗਾ ਵੀਡੀਓ 'ਚ।
ਬਸ ਠੀਕ ਹੈ।
ਆਪਾਂ ਉਡਾਏ ਆ ਨੌ ਵਜੇ, ਨੌ ਵੱਜ ਗਏ। ਲਓ ਵੀ ਇੱਕ ਟੈਡੀ ਤੇ ਗੁਲਾਬੀ ਕੱਛ ਕਾਲੀ ਟੌਰੀ ਵਾਲਾ, ਕਾਲੇ ਪੱਲੇ ਵਾਲਾ ਦਾ ਭਾਈ। ਸੱਤ ਹੋ ਗਏ। ਪੰਜ ਉਡਾ ਤੇ ਵੀਰੇ, ਛੇ।
ਹਾਂ ਜੀ।
ਇਹ ਚੱਲ ਵੀ ਟੈਡੀ, ਸੱਤ ਹੋ ਗਏ। ਬਹੁਤ ਹੈ,
ਹਾਂ ਬਹੁਤ ਨੇ।
ਬਾਕੀ ਸ਼ਾਮ ਨੂੰ ਦੇਖ ਲਾਂਗੇ।
ਬਾਕੀ ਸ਼ਾਮ ਨੂੰ ਲਾਵਾਂਗੇ।
ਇੱਕ ਵਾਰੀ ਨਿਗਾਹ ਮਾਰ ਲਈਏ ਹੁਣ। ਆਓ ਦੇਖ ਅੱਜ ਕਿੱਥੇ ਚੜਿਆ ਵੀਰੇ ਉਹ ਕਾਲਾ ਡੰਡਾ ਕਾਲੀ ਟੌਰੀ, ਕਾਲੇ, ਹਾਂ ਕਾਲੇ ਪੱਲੇ ਵਾਲਾ ਆ ਫਿਰਦਾ।
ਕਿਹੜਾ ਜੀ? ਆ ਚੜਨਾ ਹੀ ਪਿਆ ਉਧਰ, ਹਵਾ ਨੇ ਖਿੱਚਿਆ ਪਿਆ ਦੀ।
ਤੇ ਇੱਕ ਮਿੰਟ, ਨੀਲਾ ਕਾਲਾ ਡੰਡਾ ਕਾਲੀ ਟੌਰੀ ਤੇ ਉਹ ਕਾਲੀ ਬੋਤਲ ਵਾਲਾ ਆ ਟੈਡੀ, ਸਾਰੇ ਚੜ ਗਏ ਉੱਪਰ। ਚੱਲ ਵੀ ਚੱਲ ਅੰਦਰ। ਤੇ ਤੀਸਰ ਜੇਤੂ ਆਪਣਾ ਬਾਈ ਲੰਘ ਗਿਆ, ਪਤਾ ਨਹੀਂ ਹੁਣ ਖੋ ਗਿਆ ਉਹ, ਉਹ ਨਹੀਂ ਮਿਲਣਾ ਹੁਣ। ਤੇ ਚਲੋ ਕੋਈ ਚੱਕਰ ਨਹੀਂ। ਨੀਲਾ ਦਾ ਆਹ ਫਿਰਦਾ ਬਾਈ, ਆ ਕਿਹੜਾ? ਟੈਡੀ, ਟੈਡੀ ਆ ਫਿਰਦਾ।
ਉਹ ਕਾਲੇ।
ਕਾਲੇ ਪੱਲੇ ਵਾਲਾ
ਉਹ ਜਾਂਦੇ, ਉਹ ਦੋ ਫਿਰਦੇ,
ਕਿੱਧਰ? ਕਾਲੇ ਪੱਲੇ ਨਾਲ ਹੋਰ ਕਿਹੜਾ?
ਲਾਲ ਕੱਛ ਕਾਲੀ ਡੋਰੀ ਵਾਲਾ ਜੀ।
ਅੱਛਾ, ਇੱਕ ਮਿੰਟ, ਇੱਧਰ ਨੂੰ ਕਰਕੇ ਦੇਖਦੇ ਆ। ਸਾਲਾ ਇੱਧਰ ਨੂੰ ਦਿਖਦਾ ਹੀ ਨਹੀਂ ਕੁਛ। ਕਿੱਧਰ ਗਿਆ?
ਆਹ ਲਾਲ ਕੱਛ ਵਾਲਾ ਕਰੀਏ ਤਾਂ ਇੱਧਰ ਆ ਗਿਆ।
ਹਾਂ, ਕਾਲੀਆਂ ਲਾਈਨਾਂ ਵਾਲਾ ਆ ਫਿਰਦਾ ਨੀਲੇ ਨਾਲ, ਉੱਚੇ ਚਲੇ ਗਏ ਸਾਰੇ।
ਹੂੰ,
ਤੇ ਆਹ ਆ ਗਿਆ ਕਾਲੇ ਪੱਲੇ ਵਾਲਾ, ਆਹ ਆ ਗਿਆ ਕਾਲੇ ਪੱਲੇ ਵਾਲਾ। ਆਹ ਹੋਰ ਦਾ ਕਿਸੇ ਦਾ ਹਨਾ, ਝੱਲਰ ਜੀ ਵਾਲਾ।
ਇਹ ਬੱਬੂ ਦਾ ਜੀ।
ਤੇ ਕਾਲੀ ਬੋਤਲ ਵਾਲਾ ਵੀਰੇ, ਕਾਲੀ ਬੋਤਲ ਵਾਲਾ ਕਿੱਥੇ ਆ? ਹਟ ਜਾਓ ਬਈ, ਨਿਗਾਹ ਮਾਰ ਲਈਏ।
ਉਹ ਦੋਏ ਥੱਲੇ ਫਿਰਦੇ ਆ ਡੰਡੇ ਵਾਲਾ।
ਕੱਛ ਟੌਰੀ ਵਾਲਾ ਉਹ ਫਿਰਦਾ। ਕਿੱਧਰ? ਉਹ ਘੁੰਮ ਗਿਆ। ਆ ਆ ਫਿਰਦਾ
ਹਾਂ, ਕਾਲੀ
ਕਾਲੀ ਬੋਤਲ ਵਾਲਾ ਆ ਫਿਰਦਾ,
ਆ ਨੀਲੇ ਦੇ ਹਾਂ।
ਦੂਆ ਉਹਦੇ ਨਾਲ ਦਾ ਹੀ ਆ ਫਿਰਦਾ। ਹਾਂ, ਡੰਡੇ ਡੌਰੀ ਵਾਲਾ ਫਿਰਦੇ ਆ ਸਾਰੇ ਉੱਚੇ। ਚੱਲਦੇ ਆ ਹੁਣ ਫਿਰ ਥੱਲੇ ਨੂੰ। ਲਓ ਜੀ, ਇੱਧਰ ਗੇੜਾ ਮਾਰ ਲਈਏ ਪਹਿਲਾਂ, ਅੰਦਰ ਦੇਖ ਲਈਏ ਕਬੂਤਰ ਸੈੱਟ ਨੇ। ਹਾਂ, ਠੀਕ ਹੈ। ਆ ਬੱਚਾ ਤਾਂ ਵੀਰੇ ਚੱਲੂਗਾ, ਜਿਹਦੀ ਚੁੰਝ ਹੋ ਗਈ ਹੈ ਨਾ।
ਚੁਗਦਾ ਹੀ ਨਹੀਂ।
ਹਾਂ ਬਾਈ, ਚੁੰਝੇ ਦੀ ਸਾਲੀ ਦੀ ਮੁੜ ਗਈ। ਦਾਣੇ ਦੰਨੇ ਆ ਹੁਣ ਨਾ
ਕਹਿੰਦਾ ਥੋੜੇ ਜਿਹੇ ਛੋਲੇ ਲਿਆ ਕੇ ਰੱਖ ਦੇ, ਮੈਂ ਦੇ ਦਿਆ ਕਰੂੰਗਾ।
ਵੀਰੇ, ਚੁੰਝ ਟੁੱਟ ਜਾਣੀ ਆ ਉੱਕਣ, ਚੱਕਰ ਇਹ ਹੁੰਦਾ ਨਾ। ਆ ਵੀ ਟਾਂਗਿਆ ਸੈੱਟ ਹੈ। ਚਲੋ, ਇਹ ਤਾਂ ਓਕੇ ਨੇ। ਪੋਟੇ ਵਾਲੀ ਕਬੂਤਰੀ ਵੀਰੇ ਇੱਧਰ ਤਾਂ ਜੋੜੇ ਜੋੜਾ ਲਾਈ ਬੈਠੀ ਆ ਉਹ ਤਾਂ।
ਇੱਧਰ ਆ
ਆਹ ਦੇਖ ਤਾਂ ਇੱਧਰ ਛੱਡੀ ਹੋਈ ਆ।
ਵੀ ਸਾਲੇ ਇੱਧਰ ਵੜਦੇ ਹੋਣੇ ਆ। ਮੈਂ ਰਾਤ ਪਿੰਜਰੇ ਖੁੱਲੇ ਸੀ ਇਹ ਜਾਲ।
ਹਾਂ, ਉਹ ਦੇਖ ਖੂੰਜੇ 'ਚ ਇਹਦਾ ਆਂਡੇ ਰਖਾ ਲੈਣੇ ਉਹਨੇ। ਉਹ ਦੇ ਇੱਧਰ ਕਰ ਲਾ। ਚਲੋ ਬਈ, ਆਪਾਂ ਇੱਕ ਵਾਰੀ ਨਿਗਾਹ ਮਾਰ ਕੇ ਚੱਲਦੇ ਆਂ ਥੱਲੇ। ਕਾਲੇ ਪੱਲੇ ਵਾਲਾ ਹੋ ਜਾਂਦਾ ਸਾਲਾ ਬਲਰ ਹੋਰ ਸੁਣਨ ਲੱਗਿਆ ਤਾਂ ਹੁਣ। ਕਾਲੀਆਂ ਲਾਈਨਾਂ ਵਾਲਾ ਆ ਆਉਂਦਾ, ਲੈ ਆ ਜਾਂਦਾ। ਆ ਟੈਡੀ ਆਉਂਦਾ, ਆ ਨੀਲਾ ਬੋਤਲ ਵਾਲਾ ਤੇ ਡੰਡੇ ਡੌਰੀ ਵਾਲਾ। ਉਹ ਦੋਏ ਭਾਈ ਉੱਪਰ ਖੜੇ ਨੇ ਨੇ ਕਾਲੇ ਪੱਲੇ ਵਾਲਾ, ਗੁਲਾਬੀ ਕੱਛ ਤੇ ਕਾਲੀ ਪੂੰਛ। ਚਲੋ ਚੱਲਦੇ ਆਂ ਇੰਨੇ ਥੱਲੇ ਨੂੰ। ਆਇਆ ਮੈਂ ਵੀਰੇ ਮੈਂ। ਲਓ ਬਈ, ਟਾਈਮ ਵੱਜ ਗਏ ਬਾਰਾਂ। ਉਹ ਬੱਚੇ ਉੱਥੇ ਹੀ ਬੈਠੇ ਰਹਿੰਦੇ ਆ ਯਾਰ। ਕਬੂਤਰਾਂ ਦੀ ਮਾਰਦੇ ਆਪਾਂ ਨਿਗਾਹ, ਉੜਦਾ ਕੋਈ ਜਾਂ ਨਹੀਂ। ਨੀਲਾ ਢਾਂਗੀ ਤੇ ਬੈਠਾ, ਇੱਕ ਹੋਰ ਬੈਠਾ, ਬਾਕੀ ਦੇਖਦੇ ਆ ਹੁਣ। ਆਹ ਦੇਖੋ ਢਾਂਗੀ ਤੇ ਬੈਠੇ ਦੇਖਦੇ।
ਗੁਲਾਬੀ ਕੱਛ ਕਾਲੀ ਟੌਰੀ ਦਾ ਆ ਫਿਰਦਾ ਬੱਚਾ, ਤੇ ਟੈਡੀ ਆ ਉਹ ਫਿਰਦਾ, ਟੈਡੀ ਫਿਰਦਾ ਹਲੇ ਹੋਰ ਦੀ ਆ ਤਾਂ ਹੋਰ ਦਾ ਕਿਸੇ ਦਾ, ਉੱਪਰਲਾ ਕਿਸੇ ਹੋਰ ਦਾ, ਥੱਲੇ ਵਾਲਾ ਆਪਣਾ ਕੱਛ ਟੌਰੀ ਵਾਲਾ। ਟੈਡੀ ਆ ਉਹ ਜਾਂਦਾ, ਬਾਕੀ ਨਹੀਂ ਹਲੇ ਕੋਈ ਦਿਖ ਰਿਹਾ। ਕਾਲੇ ਪੱਲੇ ਵਾਲਾ ਫਿਰਦਾ ਉਹ ਪੱਕਾ, ਉਹ ਉੱਚਾ ਫਿਰਦਾ। ਬਾਰਾਂ ਵੱਜ ਗਏ ਤੇ ਚਲੋ ਮਾਰਦੇ ਆ ਨਿਗਾਹ। ਟੈਡੀ ਦਾ ਨਜ਼ਾਰੇ ਨਾਲ ਫਿਰਦਾ, ਉਹ ਦੇਖੋ ਕਿੱਥੇ ਹੈ। ਆ ਵੀ ਆ ਗਿਆ। ਆ ਕਿਸੇ ਨੇ ਪੂੰਛ ਤੋਂ ਬਿਨਾਂ ਹੀ ਉਡਾਇਆ ਹੈ ਲੜਾ। ਆ ਗਿਆ ਨੀਵਾਂ ਥੋੜਾ ਜਿਹਾ। ਹਲ ਤਾਂ ਦੋਏ ਫਿਰਦੇ ਦਿਖਦੇ ਆ ਬਈ। ਆ ਥਾਪੇ ਮਾਰਦਾ ਤਾਂ ਲੈ। ਹਾਂ ਹਾਂ, ਚੱਲ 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 ਫੇਰ। ਕਾਲੀਆਂ ਲਾਈਨਾਂ ਵਾਲਾ ਆ ਬੈਠ ਗਿਆ ਆ ਕੇ। ਇਹ ਇੱਥੇ ਹੀ ਬਹਿੰਦਾ ਯਾਰ, ਢਾਂਗੀ ਤੇ ਬਹਿੰਦਾ ਹੀ ਨਹੀਂ ਹੈਗਾ। ਕਾਲੇ ਪੱਲੇ ਵਾਲਾ ਦੇਖਣਾ। ਟੈਡੀ ਦੇਖੋ, ਟੈਡੀ ਕਿੰਨਾ ਕੈੜਾ ਫਿਰਦਾ, ਉਹ ਦੇਖੋ। ਆ ਵੀ ਬੈਠ ਗਿਆ, ਇਹ ਆ ਬੈਠ ਗਿਆ। ਟੈਡੀ ਉੱਕਣੇ ਫਿਰਦਾ ਐਨ ਡਟਿਆ ਪੂਰਾ। ਲੋ ਮਿੱਤਰੋ, ਜੱਦਾ ਬਲੌਗ ਬੰਦ ਕੀਤਾ ਆ, ਹੁਣ ਟਾਈਮ ਲੱਗਿਆ। ਹੁਣ ਵੀ ਖੇਡ ਕੇ ਆਏ ਗਰਾਊਂਡ 'ਚ, ਪਹਿਲਾਂ ਚਲੇ ਗਏ ਮੋਹਾਲੀ ਨੂੰ ਤੇ ਉੱਥੇ ਲੱਗ ਗਿਆ ਟਾਈਮ। ਇਹਨਾਂ ਦਾ ਕੰਮ ਕਰਨ ਨਿਬੇੜਿਆ ਹੋਇਆ ਕਬੂਤਰਾਂ ਦਾ, ਉਧਰ ਲਿਆਂਦਾ ਵੀ ਤੇ ਆਹ ਸਹੀ ਨੇ। ਤੇ ਆਪਣਾ ਤੀਸਰ ਜੇਤੂ ਆਇਆ ਨਹੀਂ ਬਾਈ, ਤੀਸਰ ਜੇਤੂ ਆਇਆ ਨਹੀਂ, ਤੀਸਰ ਜੇਤੂ ਭੱਜ ਗਿਆ। ਤੇ ਮਿਲਦੇ ਹਾਂ ਹੁਣ ਅਗਲੇ ਬਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਅਗਲੇ ਬਲੌਗ 'ਚ। ਸ਼ੇਅਰ ਮੇਰਾ ਵੀਰ ਜ਼ਰੂਰ ਕਰ ਦਿਆ ਕਰੋ। ਮਿਲਦੇ ਹਾਂ ਅਗਲੇ ਬਲੌਗ 'ਚ।